ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸ਼ਾਹਪੁਰ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਿਲਕੁਲ ਤਰਨਤਾਰਨ ਸਾਹਿਬ ਤੋਂ ਦੋਸਤੋ ਦੂਰੀ ਦੀ ਗੱਲ ਕਰੀਏ ਤਾਂ ਸਾਰੀ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਹੋਵੇਗੀ ਘੱਟ ਤੋਂ ਘੱਟ। ਤੇ ਸ਼ਾਹਪੁਰ ਤੁਸੀਂ ਖਾਸ ਵਿਜ਼ਿਟ ਕਰਨੀ ਆ। ਬਿਲਕੁਲ ਘਰੇਲੂ ਪਸ਼ੂ, ਚਾਹੇ ਵਪਾਰ ਦੇ ਜਾਂ ਘਰੇਲੂ ਆ, ਵੀਰ ਹੋਰਾਂ ਦੇ ਨਾਲ ਗੱਲਬਾਤ ਆਪਾਂ ਕਰਾਂਗੇ। ਅੱਜ ਦੋਸਤੋ ਬਾਰਾਂ ਅਗਸਤ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਸਾਢੇ ਛੇ ਸ਼ਾਮ ਦਾ ਸਮਾਂ ਹੈਗਾ। ਸੋ ਜਿਸ ਵੀਰ ਨੂੰ ਪਸ਼ੂ ਜਿਹੜਾ ਵੀ ਦੋਸਤੋ ਪਸੰਦ ਆਊਗਾ, ਤੁਸੀਂ ਚਵਾਈ ਵਾਲੇ ਪਸ਼ੂ ਦੀ ਚਵਾਈ ਜ਼ਰੂਰ ਕਰ ਲਿਓ ਦੋ ਟਾਈਮ, ਤੇ ਗੱਭਣ ਪਸ਼ੂ ਨੂੰ ਜਿਹੜਾ ਤਸੱਲੀ ਨਾਲ ਤਿੱਪ ਕੇ ਤਸੱਲੀ ਕਰ ਲਿਓ, ਠੀਕ ਆ। ਤੇ ਦੋ ਝੋਟੀਆਂ ਜਿਹੜੀਆਂ ਇਸੇ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਦਾਂਗੇ। ਘਰੇਲੂ ਪਸ਼ੂ ਬਿਲਕੁਲ ਜਿਹੜੀਆਂ ਦੋਸਤੋ ਇਹ ਘਰੇਲੂ ਝੋਟੀਆਂ ਨੇ, ਕੱਟੀਆਂ ਨੇ, ਇਹ ਵੀ ਵਿਕਾਊ ਆ, ਠੀਕ ਆ। ਸੋ ਗੱਲਬਾਤ ਆਪਾਂ ਬਾਈ ਹੋਰਾਂ ਦੇ ਨਾਲ ਕਰ ਲੈਂਦੇ ਹਾਂ, ਪੂਰੀ ਇਨਫੋਰਮੇਸ਼ਨ ਆਪਾਂ ਉਹਨਾਂ ਤੋਂ ਲੈ ਲੈਂਦੇ ਹਾਂ।
ਬੂਹਾ ਢਾਹ ਦੋ।
ਭਾਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਠੀਕ, ਇੱਕ ਵਾਰ ਵੀਰ ਜੀ ਆਪਣਾ ਨਾਮ ਦੱਸ ਦਈਏ ਜੀ।
ਵੀਰ ਜੀ ਨਾਮ ਮੇਰਾ ਨਿਸ਼ਾਨ ਸਿੰਘ ਆ, ਪਿੰਡ ਸ਼ਾਹਪੁਰਾ, ਨੰਬਰ ਆ ਫੋਨ ਸਤੱਤਰ ਇੱਕ ਸੌ ਪੰਜ ਸੱਤਰ ਨੌ ਬਿਆਸੀ।
ਹਾਂਜੀ ਹਾਂਜੀ, ਠੀਕ ਆ। ਅੱਛਾ ਵੀਰ, ਪਸ਼ੂ ਕਿੰਨੇ ਵਿਕਾਊ ਆ ਆਪਣੇ ਕੋਲ?
ਪਹੂ ਆਪਣੇ ਕੋਲ ਪੰਜ ਆ ਜੀ।
ਪੰਜ ਪਸ਼ੂ ਆ, ਤੇ ਜਿਨ੍ਹਾਂ ਦੇ ਵਿੱਚੋਂ ਦੋ ਵਹਿੜਾਂ ਹੋਣਗੀਆਂ।
ਹਾਂਜੀ, ਦੋ ਗਾਵਾਂ ਵਾ, ਇੱਕ ਇਹ ਮੱਝ ਆ ਤੋਕੜ ਗੱਬਣ।
ਹਾਂਜੀ, ਇਹ ਮੱਝ ਤੋਕੜ ਤੇ ਅੱਗੇ ਗੱਭਣ ਵੀ ਆ।
ਹਾਂਜੀ ਹਾਂਜੀ।
ਤੋ ਕਿੰਨਾ ਦੁੱਧ ਕਿੰਨਾ ਦੇ ਕੋਲ ਹੁਣ?
ਇਹ ਦੁੱਧ ਆ ਵੀਰ ਜੀ ਛੇ ਕਿਲੋ, ਇਹਦੇ ਨਾਲ ਹੀ ਕੱਟੀ ਆ, ਕੱਟੀ ਤੇ ਮਿਲਦੀ ਆ।
ਹਾਂਜੀ ਹਾਂਜੀ,
ਸਾਢੇ ਤਿੰਨ ਮਹੀਨੇ ਚੈੱਕ ਪਾਸ ਆ ਇਹ,
ਸਾਢੇ ਤਿੰਨ ਮਹੀਨੇ ਦੀ ਚੈੱਕ ਪਾਸ, ਛੇ ਕਿਲੋ ਦੁੱਧ, ਮਗਰ ਕੱਟੀ।
ਮਗਰ ਕੱਟੀ ਦੋਨੋਂ ਟਾਈਮ ਮਿਲਦੀ ਆ,
ਹੂੰ,
ਤੀਜੇ ਸੂਏ ਆ।
ਠੀਕ ਹੈ ਜੀ। ਸੂਆ ਤੀਜਾ ਦੋਸਤੋ, ਠੀਕ ਆ। ਤੇ ਤਿੰਨਾਂ ਸਾਢੇ ਤਿੰਨਾਂ ਮਹੀਨੇ ਦੀ ਗੱਭਣ ਚੈੱਕ ਪਾਸ ਆ, ਤੇ ਛੇ ਸੱਤ ਕਿਲੋ ਛੇ ਕਿਲੋ ਦੁੱਧ ਜਿਹੜਾ ਹਾਜ਼ਰ ਆ। ਬੱਚਾ ਥੱਲੇ ਵਿਖਾ ਦਿੰਦੇ ਆ, ਨਾਲੇ ਆਪਾਂ ਤੁਹਾਨੂੰ ਜਿਹੜੀ ਤੋੜ ਕੇ ਦਿਖਾ ਦਿੰਦੇ ਆ। ਮਗਰ ਕੱਟੀ ਆ, ਫੀਮੇਲ ਕਾਫ। ਠੀਕ, ਐ ਤੋੜ ਦੋ ਬੂਹੇ ਨੂੰ ਲੈ ਜਾਓ ਥੋੜਾ। ਆ ਲਓ ਜੀ, ਲੈ ਆਓ ਵੀਰੇ, ਲੈ। ਠੀਕ ਆ। ਤੇ ਵੈਸੇ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਜੀ?
ਇਹਨੂੰ ਸੂਈ ਨੂੰ ਮਹੀਨੇ ਸੱਤ ਹੋ ਗਏ ਜੀ,
ਸੱਤ ਕੁ ਮਹੀਨੇ ਹੋ ਗਏ ਆ। ਤਿੰਨਾਂ ਮਹੀਨੇ ਦੀ ਗੱਭਣ ਆ ਦੋਸਤੋ।
ਸਾਢੇ ਤਿੰਨ ਮਹੀਨਿਆਂ ਦੇ
ਸਰੀਰਕ ਢਾਂਚਾ ਸਾਢੇ ਤਿੰਨਾਂ ਮਹੀਨਿਆਂ ਦੀ, ਸਰੀਰਕ ਢਾਂਚਾ, ਸਰੀਰਕ ਬਣਤਰ ਸੋਹਣੀ ਆ, ਠੀਕ ਆ। ਪਤਲੀ ਚਮੜੀ ਆ ਦੋਸਤੋ। ਤੇ ਚਵਾਈ ਆਪਾਂ ਪੁੱਛ ਲੈਂਦੇ ਆ ਵੀਰ ਹੋਰਾਂ ਤੋਂ। ਬਾਕੀ ਥਣ ਲੇਵਾ ਵੈਸੇ ਹੁਣ ਚਵਾਈ ਹਜੇ ਕੀਤੀ ਹੈ ਕਿ ਹੋਣ ਵਾਲੀ ਹਜੇ?
ਵੀਰੇ ਚਵਾਈ ਹੋਣ ਵਾਲੀ ਆ।
ਹੂੰ
ਬਾਕੀ ਥਾਣ ਦੀ ਬਹਾਨੇ ਦੀ ਸਾਰੀ ਫੁੱਲ ਗਰੰਟੀ ਆ, ਬਿਲਕੁਲ ਸਾਰੇ ਥਾਣਾ ਦਾ ਦੁੱਧ ਬਰਾਬਰ ਆ ਤੇ ਵਧੀਆ ਦਸ ਜ਼ੀਰੋ ਇਹਦੀ ਫੈਟ ਆਉਂਦੀ ਆ, ਕੋਈ ਭੂਰ ਸੱਟਾ ਨਹੀਂ ਆ।
ਹੂੰ, ਠੀਕ ਹੈ ਜੀ। ਕੋਈ ਭੂਰ ਛੱਟਾ ਕਿਸੇ ਤਰ੍ਹਾਂ ਦਾ ਨਹੀਂ। ਤੇ ਮੁੱਲ ਇਹਦਾ ਕੀ ਰਹੂਗਾ ਵੀਰ?
ਮੁੱਲ ਇਹਦਾ ਵੀਰ ਜੀ ਮੰਗ ਕਰਦੇ ਚਾਲੀ ਹਜ਼ਾਰ, ਹਜ਼ਾਰ ਰੁਪਈਆ ਮਾਨ ਕਰਾਂਗੇ, ਉਨਤਾਲੀ ਹਜ਼ਾਰ ਹੀ ਦੇ ਦਾਂਗੇ।
ਹਾਂਜੀ, ਉਨਤਾਲੀ ਹਜ਼ਾਰ ਦੀ, ਠੀਕ ਆ। ਉਨਤਾਲੀ ਹਜ਼ਾਰ ਦੀ ਦੋਸਤੋ ਦੇ ਲੈ ਹੋ ਜਾਊਗੀ, ਠੀਕ ਆ।
ਨਾਲ ਕੱਟੀ ਆ।
ਠੀਕ ਆ, ਚਾਲੀ ਹਜ਼ਾਰ ਡਿਮਾਂਡ ਆ, ਤੇ ਮਗਰ ਕੱਟੀ ਆ, ਤੁਸੀਂ ਕੱਟੀ ਵੀ ਦੇਖ ਸਕਦੇ ਹੋ, ਠੀਕ ਆ। ਠੀਕ ਆ ਜੀ। ਤੇ ਬੰਨ ਲਓ ਵੀਰ ਜੀ, ਬੰਨ ਲਓ। ਤੇ ਇਸ ਤੋਂ ਬਾਅਦ ਇੱਕ ਤੁਹਾਨੂੰ ਜਿਹੜੀ ਵੈੜ ਦਿਖਾ ਦਾਂਗੇ, ਠੀਕ ਆ। ਤੇ ਬਾਕੀ ਜਿਹੜਾ ਟਾਈਮ ਆ ਦੋਸਤੋ ਥੋੜ੍ਹਾ ਜਿਹਾ ਹਨੇਰਾ ਹੋ ਰਿਹਾ, ਬਾਕੀ ਜਿੰਨਾ ਵੀ ਹੋ ਸਕਦਾ ਆਪਾਂ ਤਸੱਲੀ ਨਾਲ ਤੁਹਾਨੂੰ ਦਿਖਾ ਦਾਂਗੇ ਪਸ਼ੂ। ਉਸ ਤੋਂ ਬਾਅਦ ਜਿਸ ਵੀਰ ਨੇ ਸੌਦਾ ਕਰਨਾ, ਆਪ ਤਸੱਲੀ ਨਾਲ ਪਿੰਡ ਜ਼ਰੂਰ ਵਿਜ਼ਿਟ ਕਰ ਲਿਓ, ਠੀਕ ਹੈ ਜੀ। ਨੰਬਰ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ। ਇਹ ਸਾਹੀਵਾਲ ਰੰਗ ਦੇ ਵਿੱਚ ਵੈੜ ਆ, ਠੀਕ ਆ। ਤੇ ਕੀ ਡਿਟੇਲ ਆ ਜੀ, ਸੂਆ ਕਿੰਨਵਾਂ ਸੂਈ ਆ?
ਵੀਰ ਜੀ, ਦੂਜਾ ਸੂਆ ਸੂਈ ਆ, ਦੁੱਧ ਥੱਲੇ ਬਾਰਾਂ ਕਿਲੋ ਆ, ਪਿੱਛੇ ਵੱਛੀ ਆ ਸਾਹੀਵਾਲ ਦੀ ਇਹਦੇ।
ਹਾਂਜੀ ਹਾਂਜੀ ਹਾਂਜੀ, ਠੀਕ ਆ ਜੀ।
ਹਾਂਜੀ, ਮਗਰ ਵੱਛੀ।
ਮਗਰ ਵੱਛੀ ਆ, ਦੂਜਾ ਸੂਆ। ਸਮਾਂ ਕਿੰਨਾ ਦੱਸਿਆ ਸੂਈ ਨੂੰ?
ਸਮਾਂ ਇਹਨੂੰ ਪੰਦਰਾਂ ਤੋਂ ਵੀਹ ਦਿਨ ਲਾ ਲਓ ਤੁਸੀਂ।
ਪੰਦਰਾਂ ਤੋਂ ਵੀਹ ਦਿਨ। ਦੁੱਧ ਕਿੰਨਾ ਚਵਾ ਦੂਗੀ ਜੀ?
ਦੁੱਧ ਇਹਦੇ ਥੱਲੇ ਬਾਰਾਂ ਲੀਟਰ ਆ, ਗਿਆਰਾਂ ਲੀਟਰ ਆ ਕੇ ਚੋ ਲਾ ਕੇ ਚਵਾ ਕੇ ਲੈ ਜਾਣ ਕੋਲ ਖਲੋ ਕੇ,
ਅੱਛਾ ਜੀ, ਠੀਕ ਆ। ਗਿਆਰਾਂ ਲੀਟਰ ਕੋਈ ਵੀਰ ਚਵਾਈ ਕਰ ਲੇ, ਬਾਰਾਂ ਕਿਲੋ ਦੁੱਧ।
ਦੋਨੋਂ ਟਾਈਮ ਚੋ ਕੇ।
ਹੂੰ।
ਹਾਂਜੀ
ਤੇ ਸਾਹੀਵਾਲ ਮਗਰ ਵੱਛੀ ਹੈ ਜੀ, ਮਗਰ ਵੱਛੀ ਆ, ਠੀਕ ਹੈ।
ਹਾਂਜੀ, ਮਗਰ ਵੱਛੀ।
ਬਾਕੀ ਜਵਾਬ ਪਸਮਾ ਵਧੀਆ ਜੀ।
ਚਵਾ ਪਸਮਾਨ ਐਨ ਵਧੀਆ, ਥਣ ਹਵਾਨੇ ਦੀ ਫੁੱਲ ਗਰੰਟੀ ਹੋਊਗੀ ਇਹਦੀ।
ਹੂੰ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਜਵਾਬ ਪਸਮਾ ਜਿਹੜਾ ਦੋਸਤੋ ਵੀਰ ਨਿਸ਼ਾਨ ਕਹਿੰਦਾ ਵੀ ਵਧੀਆ ਹੈ, ਠੀਕ ਆ। ਸੋ ਬਾਕੀ ਆਹ ਵੇਖ ਸਕਦੇ ਆ,
ਬਾਕੀ ਸੀਲ ਆ ਲੱਗ ਗਿਆ, ਕੋਈ ਚੱਕਰ ਨਹੀਂ ਆ, ਜਿੱਦਾਂ ਮਰਜ਼ੀ ਚੋਈ ਜਾਓ, ਕੋਈ ਚੱਕਰ ਨਹੀਂ ਆ।
ਲਓ ਜੀ, ਠੀਕ ਆ।
ਹਾਂਜੀ
ਤੇ ਸੀਲ ਸਾਊ ਪੂਰੀ ਆ ਤੇ ਬਾਰਾਂ ਲੀਟਰ ਘਰ ਦਾ, ਪਰ ਗਿਆਰਾਂ ਲੀਟਰ ਤੁਸੀਂ ਮੰਨ ਕੇ ਸੌਦਾ ਕਰਿਓ।
ਹਾਂਜੀ ਹਾਂਜੀ।
ਤੇ ਮੁੱਲ ਇਹਦਾ ਕੀ ਰਹੂਗਾ ਜੀ?
ਮੁੱਲ ਇਹਦਾ ਕਰਦੇ ਤੀਹ ਹਜ਼ਾਰ ਆ, ਦੋ ਹਜ਼ਾਰ ਮਾਨਤਾਨ ਕਰਾਂਗੇ, ਅਠਾਈ ਹਜ਼ਾਰ ਹੀ ਦੇ ਦਾਂਗੇ।
ਹਾਂਜੀ, ਠੀਕ ਹੈ, ਅਠਾਈ ਹਜ਼ਾਰ ਦੀ।
ਬਾਕੀ ਕੋਈ ਵੀਰ ਕਰੇ ਫੋਨ, ਹੋਰ ਵੀ ਮਾਨਤਾਨ ਥੋੜਾ ਬੜਾ ਹੋਊਗਾ ਜਿੰਨਾ ਵੀ।
ਠੀਕ ਹੈ ਜੀ, ਤੋਰ ਲਈਏ ਜੀ।
ਹਾਂਜੀ, ਤੋਰੇ ਲੰਮਾ ਤੋਰੇ
ਲੰਮਾ ਲੰਮਾ ਤੋਰਿਓ ਜਾਣ ਦੇ। ਹਾਂਜੀ,
ਬੰਦ ਇੱਥੇ ਬੰਦ
ਹੂੰ, ਠੀਕ ਆ। ਬਾਕੀ ਇਹ ਜਿਹੜੀ ਦੋਸਤੋ ਸਾਹੀਵਾਲ ਅੰਗ ਦੇ ਵਿੱਚ ਵੈੜ ਆ, ਠੀਕ ਆ। ਅਠਾਰਾਂ ਉੱਨੀ ਉੱਨੀ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ। ਰੇਟ ਪੜਤਾ ਜਿਹੜਾ ਜਾਇਜ਼ ਹੈਗਾ, ਸੋ ਜ਼ਰੂਰ ਤੁਸੀਂ ਕੰਟੈਕਟ ਕਰ ਲਿਓ ਬਾਈ ਹੋਰਾਂ ਦੇ ਨਾਲ। ਤੇ ਇੱਕ ਜਿਹੜੀ ਤੀਜੇ ਨੰਬਰ ਤੇ ਤੁਹਾਨੂੰ ਇੱਕ ਹੋਰ ਵੈੜ ਦਿਖਾਉਣੀ ਆ, ਉਸ ਤੋਂ ਬਾਅਦ ਦੋ ਕੱਟੀਆਂ ਝੋਟੀਆਂ ਉਹ ਵੀ ਵਿਕਾਊ ਨੇ ਇਸੇ ਘਰ ਦੇ ਵਿੱਚ।
ਤੋਕੜ ਗੱਭਣ।
ਸੋ ਪੂਰਾ ਵੇਰਵਾ ਆਪਾਂ ਲੈ ਲਾਂਗੇ, ਠੀਕ ਹੈ ਜੀ। ਨਗ ਜਿਹੜੇ ਘੱਟੋ ਘੱਟ ਵੀ ਪੰਜ ਨਗ ਨੇ ਓਵਰਆਲ ਜਿੰਨੇ ਵੀ ਹੈਗੇ ਆ, ਠੀਕ ਆ। ਇਹ ਐਚ ਐਫ ਵੈੜ ਆ ਗਈ, ਠੀਕ ਹੈ ਜੀ, ਐਚ ਐਫ ਵੱਛੀ ਆ। ਇਹ ਵੀ ਸੂਈ ਸਵਾਈ ਹੈ ਜੀ।
ਨਹੀਂ ਜੀ, ਇਹ ਤੋਕੜ ਗੱਭਣ ਆ, ਇਹਨੂੰ ਸੂਈ ਨੂੰ ਅੱਠ ਮਹੀਨੇ ਹੋ ਗਏ ਆ।
ਹਾਂਜੀ ਹਾਂਜੀ,
ਸੂਈ ਦੇ ਥੱਲੇ ਪਹਿਲੇ ਸੂਏ ਸੂਈ ਸੀ ਵੀਹ ਬਾਈ ਲੀਟਰ ਦੁੱਧ ਸੀ, ਹੁਣ ਇਹਦੇ ਥੱਲੇ ਅੱਠ ਕਿਲੋ ਨੌ ਕਿਲੋ ਦੁੱਧ ਆ, ਅੱਠ ਤੋਂ ਨੌ ਕਿਲੋ ਮਿਣ ਕੇ ਲੈ ਜੇ।
ਅੱਛਾ ਜੀ, ਹਾਂਜੀ,
ਸਾਢੇ ਤਿੰਨ ਮਹੀਨੇ ਚੈੱਕ ਪਾਸ ਆ।
ਠੀਕ ਹੈ ਜੀ, ਠੀਕ ਹੈ ਜੀ।
ਦੂਜੇ ਸੂਏ ਨੇ ਗਾਂਹ ਸੂਣਾ ਵਾ। ਹਾਂਜੀ,
ਵੈਸੇ ਸਮਾਂ ਨੂੰ ਅੱਠ ਨੌ ਮਹੀਨੇ ਹੋ ਗਿਆ ਸੂਈ ਨੂੰ,
ਅੱਠ ਨੌ ਮਹੀਨੇ ਹੋ ਗਏ ਆ, ਸਾਢੇ ਤਿੰਨ ਮਹੀਨੇ ਚੈੱਕ ਪਾਸ ਆ ਜੀ।
ਠੀਕ ਹੈ, ਸਾਢੇ ਤਿੰਨ।
ਕੋਈ ਆਪਦਾ ਡਾਕਟਰ ਲਿਆ ਕੇ ਚੈੱਕ ਕਰਾ ਲੇ ਤੇ ਤਸੱਲੀ ਨਾਲ ਲੈ ਲਈ, ਅਸੀਂ ਜ਼ਿੰਮੇਵਾਰ ਆ।
ਹੂੰ
ਥਣ ਹਵਾਨਾ ਬਿਲਕੁਲ ਪੋਲੀ ਸਾਫ਼ ਆ।
ਹੂੰ ਬਾਕੀ ਸਾਢੇ ਤਿੰਨ ਮਹੀਨਿਆਂ ਦੀ ਜਿਹੜੀ ਆ ਦੋਸਤੋ ਅੱਗੇ ਚੈੱਕ ਪਾਸ ਆ, ਠੀਕ ਆ। ਤੇ ਅੱਠ ਨੌ ਮੰਥ ਦਾ ਜਿਹੜਾ ਸਮਾਂ ਹੋ ਗਿਆ ਸੂਈ ਨੂੰ। ਤੇ ਐਚ ਐਫ ਵੈੜ ਆ, ਠੀਕ ਹੈ ਜੀ, ਐਚ ਐਫ ਵੱਛੀ ਆ। ਸੂਆ ਪਹਿਲਾਂ ਨਹੀਂ ਸੂਈ ਸੀ ਆਪਣੇ ਕੋਲ ਜੀ?
ਹਾਂਜੀ, ਪਹਿਲਾਂ ਸੂਈ ਘਰ ਦੀ ਵਹਿੜ ਆ,
ਹਾਂਜੀ, ਅੱਗੇ ਦੂਜੇ ਸੂਬੇ ਲਈ ਗੱਭਣ ਆ ਜੀ।
ਅੱਗੇ ਦੂਜੇ ਸੂਏ ਲਈ ਗੱਭਣਿਆ ਸਾਢੇ ਤਿੰਨ ਮਹੀਨੇ ਦੀ।
ਹੂੰ, ਸਾਢੇ ਤਿੰਨ ਮਹੀਨੇ ਦੀ ਗੱਭਣ। ਤੇ ਹੁਣ ਦੁੱਧ ਆਪਾਂ ਕਿੰਨਾ ਚਵਾ ਦਾਂਗੇ ਜੀ?
ਦੁੱਧ ਅੱਠ ਕਿਲੋ ਪੱਕਾ ਤੋਲ ਕੇ ਲੈ ਜੇ। ਦੁੱਧ ਗਿਆਰਾਂ ਬਾਰਾਂ ਕਿਲੋ ਹੈ ਨਾ, ਚੈੱਕ ਕਰਾਈ ਪਰਸੋਂ।
ਹਾਂਜੀ,
ਇਹਨੂੰ ਠੰਡਾ ਟੀਕਾ ਇਹਨੂੰ ਤੇ ਮੱਝ ਨੂੰ ਦੋਨਾਂ ਨੂੰ ਲਵਾਇਆ ਵਾ, ਇਹਦਾ ਕਰਕੇ ਉਹਨੇ ਖਲ ਬੰਦ ਕੀਤੀ ਆ।
ਹੂੰ,
ਦੁੱਧ ਹੁਣ ਅੱਠ ਸਾਢੇ ਅੱਠ ਕਿਲੋ ਹੀ ਆ ਥੱਲੇ ਇਹਦੇ, ਦੁੱਧ ਬਾਰਾਂ ਕਿਲੋ ਇਹਦੇ ਥੱਲੇ ਪਹਿਲਾਂ।
ਠੀਕ ਹੈ ਵੀਰ ਜੀ। ਠੀਕ, ਐਨ ਮਾੜਾ ਤੋਰਿਓ ਵੀਰ।
ਠੀਕ ਆ।
ਇਸ ਟਾਈਮ ਅੱਠ ਕਿਲੋ ਦੁੱਧ ਆ, ਹਾਲੇ ਦੀ ਬੰਦ ਕੀਤੀ ਆ।
ਅੱਠ ਸਾਢੇ ਅੱਠ ਲੀਟਰ ਜਿਹੜਾ ਦੁੱਧ ਆ ਬਿਨ ਬਿਨ ਬੱਚੇ ਤੋਂ ਥਾਪੀ ਤੇ ਮਿਲਦੀ, ਥਾਪੀ ਦੀ ਹੈ, ਠੀਕ ਆ।
ਹਾਂ, ਥਾਪੀ ਦੀ।
ਸੋ ਸਾਢੇ ਤਿੰਨਾਂ ਮਹੀਨਿਆਂ ਦੀ ਜ਼ਰੂਰ ਤੁਸੀਂ ਨੋਟ ਕਰ ਲਿਓ ਦੋਸਤੋ, ਗੱਭਣ ਚੈੱਕਅਪ ਆ ਨਾਲ ਅੱਠ ਕਿਲੋ ਨੌ ਕਿਲੋ ਅੱਠ ਕਿਲੋ ਦੁੱਧ ਵੀ ਹੈਗਾ। ਜਿਹੜੇ ਵੀਰ ਅੱਗੇ ਤੋਕੜ ਗੱਭਣ ਪਸ਼ੂ ਲੱਭ ਰਹੇ ਹੋ ਤੁਸੀਂ, ਉਹਨਾਂ ਲਈ ਪਰਫੈਕਟ ਆ। ਸੋ ਜ਼ਰੂਰ ਤੁਸੀਂ ਗੱਲਬਾਤ ਕਰ ਲਿਓ, ਠੀਕ ਹੈ।
ਡਰਦੀ ਡਰਦੀ ਇੱਕ ਬੰਦੇ ਹੱਥ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬੰਨ ਲਓ ਜੀ, ਬਸ ਬੰਨ ਲਓ ਜੀ, ਕੋਈ ਗੱਲ ਨਹੀਂ। ਤੇ ਰੇਟ ਇਹਦਾ ਕੀ ਦੱਸਿਆ ਸੀ?
ਰੇਟ ਇਹਦਾ ਬੱਤੀ ਹਜ਼ਾਰ ਰੁਪਈਆ ਜੀ।
ਬੱਤੀ ਹਜ਼ਾਰ।
ਬਾਕੀ ਕਰਾਂਗੇ ਮਾਨਤਾਨ, ਕਰੇ ਕੋਈ ਵੀਰ ਫੋਨ। ਹਾਂਜੀ।
ਹਾਂਜੀ ਹਾਂਜੀ ਜ਼ਰੂਰ ਮਾਨਤਾ
ਦੁੱਧ ਵੀਹ ਬਾਈ ਲੀਟਰ ਪਹਿਲੇ ਸੂਏ ਤੇ ਦੂਜੇ ਸੂਏ ਮਤਲਬ ਤੇਈ ਚੌਵੀ ਲੀਟਰ ਦਊਗੀ। ਪਹਿਲੇ ਸੂਏ ਵੀਹ ਲੀਟਰ ਦੁੱਧ ਚੋਇਆ ਇਹਦੇ ਥੱਲੇ।
ਬਿਲਕੁਲ ਜੀ ਬਿਲਕੁਲ। ਚੋਇਆ ਜਿਹੜਾ, ਠੀਕ ਹੈ ਵੀਰ ਜੀ।
ਹਾਂਜੀ। ਬਾਕੀ ਇਹ ਝੋਟੀਆਂ ਦੋ ਆਪਣੇ ਕੋਲ।
ਇਸ ਤੋਂ ਬਾਅਦ ਦੋ ਜਿਹੜੀਆਂ ਝੋਟੀਆਂ ਤੁਹਾਨੂੰ ਦਿਖਾ ਦਿੰਦੇ ਆ ਜੀ, ਠੀਕ ਹੈ। ਤੇ ਆਹ ਦੇਖੋ ਜੀ, ਇਹਨਾਂ ਦੀ ਕੀ ਹੁਣ ਡਿਟੇਲ ਆ ਜੀ, ਕਿੰਨੇ ਕਿੰਨੇ ਟਾਈਮ ਦੀਆਂ ਨੇ ਆ?
ਇਹ ਆ ਜੀ ਆਹ ਦੋਵਾਂ ਸਾਲਾਂ ਦੀ ਆ, ਉਹ ਵੀਹ ਮਹੀਨੇ ਦੀ ਝੋਟੀ ਆ।
ਹਾਂਜੀ। ਹਾਂ
ਆਹ ਕਾਲੀ ਦੋਵਾਂ ਸਾਲਾਂ ਦੀ ਆ, ਆਹ ਜਿਹੜੀ ਕੁੰਡੀ ਝੋਟੀ ਆ, ਨੀਲੀ ਰਾਵੇ ਦਾ ਮਾੜਾ ਜਿਹਾ ਪੱਖ ਰੱਖਦੀ ਆ, ਇਹ ਵੀਹਾਂ ਮਹੀਨਿਆਂ ਦੀ ਆ।
ਹਾਂ ਹੂੰ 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 ਇੱਕ ਪਰਲੀ ਵੀਹਾਂ ਮਹੀਨਿਆਂ ਦੀ ਆ, ਚੌਵੀਆਂ ਦੀ, ਉਹ ਵੀਹਾਂ ਮਹੀਨਿਆਂ ਦੀ ਹੈ, ਠੀਕ ਆ।
ਇਹ ਚੌਵੀਆਂ ਦੀ। ਹਾਂਜੀ, ਉਹ ਵੀਹਾਂ ਦੀ।
ਠੀਕ ਆ। ਇੱਕ ਦੋ ਕੁ ਸਾਲ ਦੀ ਹੈ, ਠੀਕ ਹੈ ਜੀ, ਇੱਕ ਦੋ ਸਾਲ ਦੀ ਆ। ਖੀਰੀਆਂ ਨੇ ਵੈਸੇ ਨਾ, ਖੀਰੀਆਂ ਨੇ ਤੇ ਕੱਟੀਆਂ ਨੇ ਦੋਵੇਂ ਆਪਣੇ, ਬਿਲਕੁਲ ਹੈ ਘਰ ਦੀਆਂ ਘਰੇਲੂ ਹੀ ਆ ਜੀ।
ਹਾਂਜੀ, ਖੀਰੀਆਂ ਖੀਰੀਆਂ ਘਰੇਲੂ ਕੱਟੀਆਂ। ਹਾਂਜੀ ਜੀ।
ਤੇ ਕੋਈ ਮਦਰ ਮੁਦਰ ਦਾ ਮਿਲਕ ਮੁਲਕ ਕਿੰਨਾ ਕੁ ਦਿੰਦੀਆਂ ਰਹੀਆਂ ਨੇ?
ਮਦਰ ਆ ਤੇ ਸਾਡੇ ਉਹ ਮੱਝ ਹੈਗੀ ਆ ਇਹਦੇ ਕੋਲ, ਇਹਦਾ ਤੇਰਾਂ ਚੌਦਾਂ ਲੀਟਰ ਦੁੱਧ ਹੀ ਇਹਦੀ ਮਾਂ ਦਾ।
ਹਾਂਜੀ ਹਾਂਜੀ।
ਤੇ ਉਹ ਕੱਟੀ ਤੇ ਮੱਝ ਉਹਦੀ ਪਹਿਲਾਂ ਪਿੱਛੇ ਨਾ ਮਰ ਗਈ, ਡੰਗਰ ਇੱਥੇ ਚੂਰੀਆਂ ਨਾਲ, ਤੇ ਉਹਦੇ ਥੱਲੇ ਵੀ ਬਾਰਾਂ ਤੇਰਾਂ ਲੀਟਰ ਦੁੱਧ, ਗਿਆਰਾਂ ਕੁ ਲੀਟਰ ਦੁੱਧ ਹੈਗਾ ਸੀ ਮਾਤਾ ਦਾ।
ਹੂੰ ਹੂੰ ਠੀਕ ਹੈ ਜੀ, ਠੀਕ ਹੈ। ਤੇ ਮੁੱਲ ਇਹਦਾ ਕੀ ਰਹੂਗਾ ਜੇਕਰ ਜੋੜੀ ਕਿਸੇ ਵੀਰ ਨੇ ਲੈਣੀ ਹੋਵੇ?
ਮੁੱਲ ਜੇ ਕੋਈ ਜੋੜੀ ਕਿਸੇ ਨੇ ਲੈਣੀ ਆ ਤੇ ਤੀਹ ਹਜ਼ਾਰ ਰੁਪਏ ਦੇ ਦਾਂਗੇ।
ਹਾਂਜੀ। ਤੀਹ ਹਜ਼ਾਰ ਦੀ, ਠੀਕ ਹੈ ਜੀ। ਤੀਹ ਹਜ਼ਾਰ ਦੀ ਜਿਹੜੀ ਦੋਸਤੋ ਜੋੜੀ ਆ ਉਹ ਦਿੱਤੀ ਜਾਊਗੀ, ਠੀਕ ਆ। ਤੇ ਬਾਕੀ ਪਹਿਲਾਂ ਮੈਂ ਜ਼ਿਕਰ ਕਰਤਾ ਸੀਗਾ, ਵੇਰਵਾ ਜ਼ਰੂਰ ਪਾ ਦਿੱਤਾ ਦੋਸਤੋ। ਕੱਟੀਆਂ ਨੇ, ਝੋਟੀਆਂ ਨੇ, ਠੀਕ ਆ। ਕੋਈ ਦੋ ਸਾਲ ਦੇ ਲਾਗੇ ਆ ਇੱਕ ਝੋਟੀ, ਇੱਕ ਵੀਹ ਕੁ ਮੰਥ ਦੀ ਆ, ਠੀਕ ਆ ਜੀ, ਕੋਈ ਚਾਰ ਮਹੀਨੇ ਘੱਟ ਦੋ ਸਾਲ ਦੀ ਆ। ਦੋਵੇਂ ਬਿਲਕੁਲ ਜਿਹੜੀਆਂ ਦੋਸਤੋ ਹਜੇ ਸੰਭਾਲਣ ਦੀ ਥੋੜ੍ਹੀ ਜਿਹੀ ਲੋੜ ਪਊਗੀ, ਠੀਕ ਆ। ਪੰਜ ਤੋਂ ਛੇ ਮਹੀਨੇ ਜਿਹੜਾ ਵੀਰ ਚੰਗੀ ਸੰਭਾਲ ਹਜੇ ਕਰ ਲੂਗਾ ਤੇ ਏ ਆਈ ਦੇ ਕਾਬਲ ਹੋ ਜਾਣਗੀਆਂ ਤਕਰੀਬਨ। ਬਾਕੀ ਆਹ ਤੁਸੀਂ ਵੇਖ ਸਕਦੇ ਹੋ, ਠੀਕ ਆ। ਬਾਕੀ ਨੰਬਰ ਆਪਾਂ ਲੈ ਲੈਂਦੇ ਹਾਂ, ਇੱਕ ਕੰਟੈਕਟ ਨੰਬਰ ਆਪਣੇ ਭਾਜੀ ਦੇ ਦਿਓ ਜੀ।
ਨੰਬਰ ਹੈ ਸਤੱਤਰ ਇੱਕ ਸੌ ਪੰਜ ਸੱਤਰ ਨੌ ਬਿਆਸੀ।
ਹਾਂਜੀ, ਠੀਕ ਹੈ ਵੀਰ ਜੀ। ਸੋ ਦੋਸਤੋ ਇਹ ਸਨ ਮੇਰੇ ਨਾਲ ਭਾਜੀ ਨਿਸ਼ਾਨ ਸਿੰਘ, ਤੇ ਬੇਸ਼ੱਕ ਥੋੜ੍ਹਾ ਜਿਹਾ ਹਨੇਰਾ ਜਿਹੜਾ ਦੋਸਤੋ ਵੱਧ ਹੋ ਗਿਆ, ਠੀਕ ਆ। ਫਿਲਹਾਲ ਕੰਟੈਕਟ ਨੰਬਰ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ। ਜਿੰਨੇ ਪਸ਼ੂ ਦਿਖਾਏ ਆ, ਇੱਕ ਵੱਖਰੇ ਤੌਰ ਤੇ ਤੁਸੀਂ WhatsApp ਤੇ ਕੋਈ ਸ਼ਾਰਟ ਵੀਡੀਓ ਜਾਂ ਕੁਛ ਇਸ ਤਰ੍ਹਾਂ ਦਾ ਮੰਗਾਉਣਾ ਚਾਹੁੰਦੇ ਹੋ, ਉਹ ਵੀ ਮੰਗਾ ਸਕਦੇ ਹੋ ਦਿਖਾਏ ਗਏ ਪਸ਼ੂਆਂ ਦਾ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।